ਅੱਜ ਸਾਨੂੰ ਪਿੱਛੇ ਖਬਰਾਂ ਪੜਿਆ, ਖਬਰ ਵੀ ਆਈ, ਅਹ ਸੁਨੇਹਾ ਵੀ ਆਇਆ ਸੀ ਕਿ ਪੱਚੀ ਛੱਬੀ ਤਰੀਕ ਨੂੰ ਇਤਨਾ ਨਗਰ ਕੌਂਸਲ ਫਗਵਾੜਾ ਕੈਂਪ ਲੱਗਿਆ। ਉਹ ਮੇਰੇ ਵੱਲੋਂ, ਸਾਡੀ ਪੂਰੀ ਹਿਊਮਨ ਰਾਈਟਸ ਕੌਂਸਲ ਵੱਲੋਂ, ਸਾਡੇ ਸਿੰਘ ਭੰਡਾਰੀ ਖੜੇ ਆ, ਅਸੀਂ ਨਾਲ ਮੇਰੇ ਭੰਡਾਰੀ ਖੜੇ ਆ, ਅਸੀਂ ਰਲ ਕੇ ਇੱਕ ਥੋੜਾ ਉਪਰਾਲਾ ਕੀਤਾ ਜੀ। ਇਹ ਤਾਂ ਥੋੜਾ ਜਿਹਾ ਉਪਰਾਲਾ, ਅਸੀਂ ਕਹਾ ਸਾਡੇ ਕੋਈ ਮੈਂਬਰ ਨੂੰ ਕਹਾਂਗੇ, ਅਸੀਂ ਕੱਲ੍ਹ ਨੂੰ ਇਸ ਤੋਂ ਜ਼ਿਆਦਾ ਹੋਵੇ ਕੰਮ ਕਰੀਏ। ਔਰ ਮੈਂ ਤੁਹਾਡੇ ਜਿਹੜੀ ਇਹੀ ਕਿ ਸਾਰੇ ਫਗਵਾੜਾ ਵਾਸੀਆਂ ਨੂੰ ਅਪੀਲ ਕਰਦਾ ਕਿ ਜਿੰਨਾ ਹੋ ਸਕਦਾ ਆਪਣਾ ਘਰ ਦਾ ਕੋਈ ਸਮਾਨ ਪਿਆ, ਬੱਚੇ ਖਿਡੌਣੇ ਹੋਣ ਜਾਂ ਕੱਪੜੇ ਹੋਵੇ ਜਾਂ ਕੋਈ ਹੋਰ ਸਮਾਨ ਜ਼ਰੂਰਤ ਹੋਵੇ, ਉੱਥੇ ਪਲੀਜ਼ ਆ ਕੇ ਜਮ੍ਹਾਂ ਕਰਾਓ ਤਾਂ ਕਿ ਜ਼ਰੂਰਤਮੰਦਾਂ ਨੂੰ ਇਹ ਪਹੁੰਚਾਇਆ ਜਾਵੇ। ਸਾਡੀ ਸੰਸਥਾ ਵੱਲੋਂ ਸਾਡਾ ਉਪਰਾਲਾ ਹਮੇਸ਼ਾ ਲਗਾਤਾਰ ਚੱਲਦਾ ਰਹਿੰਦਾ ਜੀ, ਔਰ ਜਿੰਨਾ ਕਿ ਕੋਸ਼ਿਸ਼ ਹੁੰਦੀ ਹੈ ਵੱਧ ਤੋਂ ਵੱਧ ਅਸੀਂ ਅਹ, ਸਮਾਜ ਸੇਵਾ ਕਰਦੇ ਹਾਂ। Thank you.
ਪੱਚੀ ਤੇ ਛੱਬੀ ਜੂਨ ਨੂੰ ਦਾਨ ਉਤਸਵ ਕਾਰਪੋਰੇਸ਼ਨ ਨਗਰ ਨਿਗਮ ਫਗਵਾੜਾ ਵੱਲੋਂ ਮਨਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਵੱਖ-ਵੱਖ ਐਸੋਸੀਏਸ਼ਨ ਅੱਗੇ ਵੱਧ ਕੇ ਹਿੱਸਾ ਨਿਭਾ ਰਹੇ ਨੇ। ਤੇ ਆਪਣੇ ਕੋਲ Human Right Council of India ਤੋਂ ਸੈਕਟਰੀ ਸਾਹਿਬ ਆਪਣੇ ਕੰਗ ਸਾਹਿਬ ਹੈਗੇ ਨੇ ਤੇ ਉਹ ਇੱਥੇ ਆਪ ਮੌਜੂਦ ਹੋ ਕੇ ਸਾਨੂੰ ਇਹਨਾਂ ਨੇ ਪੂਰੇ ਡੋਨੇਸ਼ਨ ਦਾ ਸਮਾਨ ਦਿੱਤਾ ਹੈ। ਇਹਦੇ ਵਿੱਚ ਕੱਪੜੇ, ਜੁੱਤੇ ਤੇ ਬਾਕੀ ਵੱਖ-ਵੱਖ ਯੂਜ਼ ਦੀ ਚੀਜ਼ਾਂ ਹੈਗੀਆਂ ਤੇ ਅਸੀਂ ਵੀ ਇਹਨਾਂ ਨੂੰ ਪੂਰੀ ਕਹਿੰਦੇ ਹਾਂ ਕਿ ਜਿਹੜਾ ਸਮਾਨ ਹੈਗਾ ਉਹ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕੀਤਾ ਜਾਵੇਗਾ, ਜਿਹੜੇ ਜ਼ਰੂਰਤਮੰਦ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਤੇ ਇਹਨਾਂ ਦੇ ਸਹਿਯੋਗ ਦੀ ਆਪਾਂ ਬਹੁਤ ਪ੍ਰਸ਼ੰਸਾ ਕਰਦੇ ਹਾਂ ਤੇ ਆਪਾਂ ਆਸ ਕਰਦੇ ਹਾਂ ਕਿ ਅੱਗੇ ਵੀ ਇੱਦਾਂ ਦੇ ਸਹਿਯੋਗ ਸਾਡੇ ਨਾਲ ਬਣਾਏ ਰੱਖਣ। ਬਹੁਤ ਬਹੁਤ ਧੰਨਵਾਦ।